ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਤੁਹਾਡਾ ਸਭ ਦਾ ਸਵਾਗਤ ਹੈ ਆਪਣੇ YouTube channel Veerpal Kaur ਤੇ। ਤੇ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਪੀਸ ਦਿਖਾਉਣ ਜਾ ਰਹੀ ਸੀਗੀ, ਜਿਹੜਾ ਕਿ ਪਿਓਰ ਕਰੇਪ ਦੇ ਸਟੱਫ ਦੇ ਉੱਪਰ ਬਣਿਆ ਹੋਇਆ। ਇਹ ਵਾਲਾ ਪੀਸ ਆਪਾਂ ਤੋਂ ਫੋਰਨ ਦੇ ਕਸਟਮਰ ਨੇ ਰੈਡੀ ਕਰਵਾਇਆ ਸੀਗਾ, ਸਿਸਟਰ ਜਤਿੰਦਰ ਕੌਰ ਨੇ, ਤੇ ਬਹੁਤ ਹੀ ਪਿਆਰਾ ਇਹ ਪੀਸ ਬਣ ਕੇ ਰੈਡੀ ਹੋਇਆ ਹੈਗਾ। ਇਹਦੀ ਵਿਦ ਸਟਿਚਿੰਗ ਆਪਾਂ ਉਹਨਾਂ ਨੂੰ ਸੂਟ ਕੋਰੀਅਰ ਕਰਨਾ। ਤੇ ਇਸ ਦਾ ਜਿਹੜਾ ਵਰਕ ਹੈਗਾ ਤੁਸੀਂ ਦੇਖ ਹੀ ਸਕਦੇ ਹੋ, ਇਸ ਦੇ ਵਿੱਚ ਥ੍ਰੈਡ ਤੇ ਦਬਕਾ ਯੂਜ਼ ਕੀਤਾ ਗਿਆ ਹੈ ਤੇ ਪਰਲ ਕੱਟਦਾਨਾ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦਾ ਕੰਮ ਹੈ। ਤੇ ਇਹਦੀ ਜਿਹੜੀ ਡਿਜ਼ਾਈਨਿੰਗ ਹੈਗੀ ਆ ਉਹ ਵੀ ਪੈਨਲ ਦੇ ਨਾਲ ਤੇ ਘੇਰੇ ਦੇ ਬਾਰਡਰ ਨਾਲ, ਤੇ ਬਾਜੂ ਤੇ ਵੀ ਜਿਹੜਾ ਵਰਕ ਹੈਗਾ ਐਦਾਂ ਪੈਨਲ ਟਾਈਪ ਵਰਕ ਬਾਜੂ ਤੇ ਕੀਤਾ ਗਿਆ ਹੈਗਾ। ਬਹੁਤ ਹੀ ਪਿਆਰਾ ਜਿਹਾ ਪੀਸ ਬਣ ਕੇ ਰੈਡੀ ਹੋਇਆ ਹੈਗਾ। ਤੇ ਇਸ ਦੇ ਨਾਲ ਆਪਾਂ ਨੇ ਜਿਹੜਾ ਦੁਪੱਟਾ ਲਗਾਇਆ ਹੈਗਾ ਉਹ ਪਿਓਰ ਚਨੂਨ ਚਿਫੋਨ ਦਾ ਦੁਪੱਟਾ ਲਗਾਇਆ ਗਿਆ। ਇਹ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਸੇਮ ਕਲਰ ਦਾ। ਤੇ ਇਸ ਤੇ ਜਿਹੜੀ ਲੈਸ਼ ਲਗਾਈ ਹੋਈ ਆ, ਪਰਲ ਵਾਲੀ ਲੈਸ਼ ਐਡ ਕੀਤੀ ਹੈਗੀ ਆ, ਸੇਮ ਕਲਰ ਯਾਨੀ ਕਿ ਗੋਲਡਨ ਟੱਚ ਦਿੱਤਾ ਗਿਆ ਲੈਸ਼ ਦਾ। ਤੇ ਬਹੁਤ ਹੀ ਪਿਆਰਾ ਪੀਸ ਦੇ ਬਣ ਕੇ ਲੁੱਕ ਆ ਰਹੀ ਹੈਗੀ ਇਸ ਪੀਸ ਦੀ। ਤੇ ਇਸ ਦੇ ਨਾਲ ਜਿਹੜੀ ਬਾਟਮ ਹੈਗੀ ਆ, ਬਾਟਮ ਤੇ ਉਹਨਾਂ ਨੇ ਕੋਈ ਵੀ ਵਰਕ ਨਹੀਂ ਲਿਆ ਸੀਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਨਾ। ਬਾਕੀ ਜਿਹੜਾ ਤੁਸੀਂ ਕਿਸੇ ਵੀ ਕਲਰ ਤੇ ਸਾਡੇ ਕੋਲੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਕਲਰ 'ਚ ਜਾਂ ਕੋਈ ਵੀ ਡਿਜ਼ਾਈਨ ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਤੇ ਵੀ ਮੈਸੇਜ ਕਰ ਸਕਦੇ ਹੋ ਜਾਂ YouTube ਤੇ ਵੀ ਕਮੈਂਟਾਂ ਰਾਹੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, Instagram ਤੇ ਵੀ ਸਾਡੇ ਨਾਲ ਗੱਲ ਕਰ ਸਕਦੇ ਹੋ। ਤੇ ਜਿਹੜਾ ਆਪਣਾ ਕੰਮ ਹੈਗਾ, ਜ਼ਿਆਦਾਤਰ ਜਿਹੜੇ ਆਪਣੇ ਆਰਡਰ ਹੈਗੇ ਆ ਫੋਰਨ ਦੇ ਜ਼ਿਆਦਾ ਨਿਕਲਦੇ ਨੇ। ਤੇ ਬਾਕੀ ਜਿਵੇਂ ਕਿ ਅੱਗੇ ਹੁਣ ਸੀਜ਼ਨ ਆ ਰਿਹਾ ਹੈਗਾ ਵੈਡਿੰਗ ਸੀਜ਼ਨ, ਜਿਨੀ ਯਾਨੀ ਕਿ ਨਵੰਬਰ ਤੱਕ ਦੀ ਸਾਡੇ ਕੋਲ ਬੁਕਿੰਗ ਹੋਣ ਜਾ ਰਹੀ ਹੈ ਲਹਿੰਗਿਆਂ ਦੀ, ਲਹਿੰਗਾ ਚੋਲੀ ਤੇ ਬਾਕੀ ਜਿਹੜੀਆਂ ਆਪਣੀਆਂ ਵੈਡਿੰਗ ਡਰੈਸਿਸ ਹੁੰਦੀਆਂ ਨੇ ਉਹ ਆਪਣੀਆਂ ਰੈਡੀ ਹੋ ਰਹੀਆਂ, ਲਹਿੰਗੇ ਲੱਗ ਰਹੇ ਆ, ਕਸਟਮਰ ਨੇ ਕਾਫੀ ਬੁਕਿੰਗ ਕਰ ਚੁੱਕਿਆ ਇਸ ਤੋਂ ਪਹਿਲਾਂ। ਤੇ ਅਗਰ ਜੇਕਰ ਤੁਸੀਂ ਵੀ ਸਾਡੇ ਕੋਲੋਂ ਕੋਈ ਵੀ ਡਰੈਸ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਤੇ ਸਾਡੇ ਕੰਟੈਕਟ ਨੰਬਰ ਰਾਹੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਤੇ ਇਸ ਵਾਲੇ ਪੀਸ ਦੀ ਹੁਣ ਆਪਾਂ ਪੈਕਿੰਗ ਕਰਕੇ ਫਿਰ ਆਪਾਂ ਕੋਰੀਅਰ ਕੱਢਣ ਜਾ ਰਹੇ ਹਾਂ। ਤੇ ਸਿਸਟਰ ਨੇ ਇੱਕ ਇਹ ਵਾਲਾ ਪੀਸ ਰੈਡੀ ਕਰਵਾਇਆ ਸੀ ਸਾਡੇ ਕੋਲੋਂ ਤੇ ਇੱਕ ਨੈਕਸਟ ਪੀਸ ਹੋਰ ਦਿਖਾਵਾਂਗੇ ਤੁਹਾਨੂੰ। ਇਹ ਉਹਨਾਂ ਨੇ ਮਾਂ ਬੇਟੀ ਦੇ ਦੋ ਪੀਸ ਰੈਡੀ ਕਰਵਾਏ ਸੀਗੇ ਅਲੱਗ-ਅਲੱਗ ਕਲਰ 'ਚ, ਤੇ ਆਪਾਂ ਅੱਜ ਕੋਰੀਅਰ ਕੱਢ ਦੇਣੀ ਆ ਦੋਨਾਂ ਦੇ। ਤੇ ਬਹੁਤ ਹੀ ਪਿਆਰਾ ਜਿਹਾ ਪੀਸ ਬਣ ਕੇ ਰੈਡੀ ਹੋਇਆ। ਜੇਕਰ ਆਪਾਂ ਇਸ ਨੂੰ ਕਿਸੇ ਹੋਰ ਕਲਰ 'ਚ ਵੀ ਰੈਡੀ ਕਰਵਾਵਾਂਗੇ ਤਾਂ ਵੀ ਬਹੁਤ ਜ਼ਿਆਦਾ ਫਿਨਿਸ਼ਿੰਗ ਆਊਗੀ, ਕਿਉਂਕਿ ਆਪਾਂ ਕਲਰ ਦੇ ਅਕੋਰਡਿੰਗ ਹੀ ਕਲਰ ਕੰਟਰਾਸਟ ਕਰਦੇ ਹਾਂ। ਜਿਵੇਂ ਇਸ ਤੇ ਪਿਸਤਾ ਕਲਰ ਦਾ ਥ੍ਰੈਡ ਯੂਜ਼ ਕੀਤਾ ਗਿਆ ਤੇ ਉਸ ਦੇ ਨਾਲ ਇਸ ਦੀ ਜਿਹੜੀ ਫਿਨਿਸ਼ਿੰਗ ਹੈ, ਗ੍ਰੇਸ ਹੈ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਆ। ਬਲੈਕ ਦੇ ਉੱਪਰ ਪਿਸਤਾ ਕਲਰ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਸੂਟ ਕਰ ਰਿਹਾ। ਤੇ ਤੁਸੀਂ ਕੋਈ ਵੀ ਕਲਰ 'ਚ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ, ਅਸੀਂ ਤੁਹਾਨੂੰ ਫੁੱਲ ਡਿਟੇਲ 'ਚ ਦੱਸਾਂਗੇ ਕਿ ਇਹ ਵਾਲਾ ਵਰਕ ਹੈਗਾ ਜਿਹੜਾ ਇਸ ਕਲਰ ਤੇ ਸੂਟ ਕਰੇਗਾ ਜਾਂ ਨਹੀਂ ਕਰੇਗਾ, ਉਹ ਆਪਾਂ ਤੁਹਾਨੂੰ ਪਹਿਲਾਂ ਐਕਸਪਲੇਨ ਕਰ ਦਾਂਗੇ।
ਤੇ ਬਾਕੀ ਸਾਡੇ ਕੋਲ ਜਿਹੜੇ ਪੀਸ ਰੈਡੀ ਹੁੰਦੇ ਆ, ਕਈ ਵਾਰ ਕਸਟਮਰ ਨੂੰ ਥੋੜ੍ਹਾ ਜਲਦੀ ਹੁੰਦਾ ਹਨਾ, ਜਿਵੇਂ ਕਿ ਆਪਾਂ ਚਾਰ ਪੰਜ ਦਿਨ ਦੇ ਵਿੱਚ ਵੀਅਰ ਕਰਨਾ, ਤੇ ਉਹ ਸਾਡੇ ਕੋਲੋਂ ਉੱਦਾਂ ਵੀ ਬਾਈ ਕਰ ਸਕਦੇ ਆ, ਰੈਡੀ ਪੀਸ ਹੁੰਦੇ ਆ, ਤੇ ਅਸੀਂ ਘੱਟ ਤੋਂ ਘੱਟ ਟਾਈਮ 'ਚ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਵਿਦ ਸਟਿਚਿੰਗ। ਸਟਿਚਿੰਗ ਵੀ ਅਸੀਂ ਪ੍ਰੋਪਰ ਦਿੰਦੇ ਆ, ਤੇ ਤੁਸੀਂ ਸਾਨੂੰ ਮੇਜ਼ਰਮੈਂਟ ਹੈ ਜਿਹੜਾ ਉਹ ਆਪਣਾ WhatsApp through ਭੇਜ ਸਕਦੇ ਹੋ ਤੇ ਸਟਿਚਿੰਗ ਵੀ ਲੈ ਸਕਦੇ ਹੋ। ਤੇ ਇਹ ਵਾਲਾ ਪੀਸ ਹੈਗਾ ਜਿਹੜਾ, ਇਹ ਉਹਨਾਂ ਨੂੰ ਕਸਟਮਰ ਨੂੰ ਤਿੰਨ ਦਿਨ ਤੱਕ ਮਿਲ ਜਾਣਾ, ਤੇ ਫਿਰ ਉਹ ਆਪਾਂ ਨੂੰ ਰਿਪਲਾਈ ਕਰਨਗੇ ਕਿ ਉਹਨਾਂ ਨੂੰ ਕਿੱਦਾਂ ਦਾ ਲੱਗਿਆ। ਤੇ ਵੈਸੇ ਅਸੀਂ ਤਾਂ ਆਪਣੇ ਜਾਨੀ ਬਹੁਤ ਘੈਂਟ ਪੀਸ ਬਣਾ ਕੇ ਭੇਜ ਰਹੇ ਹਾਂ, ਉਹਨਾਂ ਨੂੰ ਪਿਕ ਸੈਂਡ ਕਰ ਦਿੱਤੀਆਂ ਨੇ ਜਿਹੜੇ ਪੀਸ ਉਹਨਾਂ ਦੇ ਰੈਡੀ ਹੋਏ ਨੇ। ਸਾਰੀਆਂ ਪਿਕ ਪਹਿਲਾਂ ਭੇਜੀਆਂ ਗਈਆਂ। ਜਦੋਂ ਵੀ ਅਸੀਂ ਪੀਸ ਰੈਡੀ ਕਰਦੇ ਹਾਂ, ਪਹਿਲਾਂ ਸਟੱਫ ਜਦੋਂ ਲੈਂਦੇ ਹਾਂ, ਉਸ ਦੀ ਪਿਕ ਸੈਂਡ ਕਰ ਦਿੰਦੇ ਹਾਂ ਇੱਕ ਵਾਰ ਕਸਟਮਰ ਨੂੰ ਵੀ ਕਲਰ ਹੈ ਜਿਹੜਾ ਉਹ ਬਿਲਕੁਲ ਸੇਮ ਆ। ਤੇ ਫਿਰ ਜਦੋਂ ਆਪਾਂ ਸੂਟ ਅੱਡੇ ਤੇ ਲਗਵਾ ਕੇ ਸੂਟ ਰੈਡੀ ਹੁੰਦਾ, ਫਿਰ ਉਸ ਦੀਆਂ ਪਿਕ ਕਰ ਦਿੰਦੇ ਹਾਂ। ਫਿਰ ਕੋਰੀਅਰ ਕਰਨ ਤੋਂ ਪਹਿਲਾਂ ਆਪਾਂ ਫੁੱਲ ਸਟਿਚਿੰਗ ਹੋਏ ਸੂਟ ਦੀਆਂ ਪਿਕਸ ਕਰਕੇ ਫਿਰ ਆਪਾਂ ਕੋਰੀਅਰ ਕੱਢਦੇ ਹਾਂ, ਕਿਉਂਕਿ ਅੱਗੇ ਕਸਟਮਰ ਦਾ ਵੀ ਜਿਹੜਾ ਟਰਸਟ ਹੈ ਉਹ ਬਣਿਆ ਰਹਿੰਦਾ ਵੀ ਵਾਕਿਆ ਹੀ ਇਹ ਫਰਾਡ ਵਾਲਾ ਕੰਮ ਨਹੀਂ ਹੈ। ਨਹੀਂ ਅੱਜ ਕੱਲ੍ਹ ਜਿਹੜਾ ਯਕੀਨ ਹੈ ਉਹ ਕਰਨਾ ਬਹੁਤ ਮੁਸ਼ਕਿਲ ਹੋਇਆ ਪਿਆ ਹੈਗਾ, ਤੇ ਛੇਤੀ ਕਿਤੇ ਕਿਸੇ ਨੂੰ ਵੀ ਯਕੀਨ ਨਹੀਂ ਹੁੰਦਾ ਗਾ ਵੀ ਅੱਜ ਕੱਲ੍ਹ ਇੱਦਾਂ ਹੋ ਰਿਹਾ ਹੈਗਾ। ਤੇ ਇਹ ਵਾਲੇ ਆਪਾਂ ਜਿਹੜੇ ਪੀਸ ਹੈਗੇ ਇਹ ਕੱਢ ਰਹੇ ਹਾਂ ਕੋਰੀਅਰ ਦੇ। ਇਹ ਸਿਸਟਰ ਜਦੋਂ ਵੀਅਰ ਕਰਨਗੇ ਫਿਰ ਸਾਡੇ ਨਾਲ ਗੱਲ ਕਰਨਗੇ ਕਿ ਉਹਨਾਂ ਨੂੰ ਜਿਹੜੀ ਇਹ ਸੂਟ ਦੀ ਲੁੱਕ ਹੈਗੀ ਆ, ਫਿਟਿੰਗ ਹੈਗੀ ਆ ਜਿਹੜੀ, ਕਿੱਦਾਂ ਆਈ, ਉਹ ਸਾਨੂੰ ਪੂਰਾ ਡਿਟੇਲ 'ਚ ਦੱਸਣਗੇ ਫਿਰ। ਵੈਸੇ ਸਾਡੇ ਵੱਲੋਂ ਹੈ ਜਿਹੜਾ ਇਹ ਪੂਰਾ ਤਨ ਮਨ ਲਗਾ ਕੇ ਸੂਟ ਰੈਡੀ ਕੀਤਾ ਗਿਆ ਹੈਗਾ, ਤੇ ਜਿਹੜੀ ਆਪਣੀ ਪੈਕਿੰਗ ਹੋਊਗੀ ਉਹ ਫੁੱਲ ਪ੍ਰੀਮੀਅਮ ਹੋਊਗੀ। ਤੁਹਾਨੂੰ ਕਿਸੇ ਵੀ ਤਰ੍ਹਾਂ ਇੱਦਾਂ ਨਹੀਂ ਲੱਗਣਾ ਵੀ ਜਾਂ ਰਾਸਤੇ 'ਚ ਨਾ ਸਾਡਾ ਜਿਹੜਾ ਕੋਰੀਅਰ ਹੈਗਾ ਕੋਈ ਇੱਧਰ ਉੱਧਰ ਹੋ ਜੇ ਜਾਂ ਬਦਲ ਨਾ ਜਾਵੇ। ਸਾਡੇ ਜਿਹੜੇ ਕੋਰੀਅਰ ਤੇ ਸਾਡੇ ਜਿਹੜੇ ਕੋਰੀਅਰ ਵਾਲੇ ਬਾਕਸ ਹੈਗੇ ਆ ਉਹ ਵੀ ਤੁਹਾਨੂੰ Malwa Boutique ਦੇ ਲੋਗੋ ਵਾਲੇ ਹੀ ਮਿਲਣਗੇ, ਤੇ ਇਹਨਾਂ ਦੀ ਪੈਕਿੰਗ ਕਰਕੇ ਆਪਾਂ ਖੁਦ ਭੇਜਦੇ ਹਾਂ। ਤੇ ਜਿਹੜੀ ਸਰਵਿਸ ਹੈਗੀ ਆ ਅਸੀਂ ਇੱਕ ਕੋਰੀਅਰ ਸਰਵਿਸ ਥਰੂ ਹੀ ਦਿੰਦੇ ਹਾਂ, ਕਿਉਂਕਿ ਉਹਨਾਂ ਨਾਲ ਵੀ ਸਾਡਾ ਇੰਨਾ ਕੁ ਟਰਸਟ ਹੈਗਾ, ਕਾਫੀ ਟਾਈਮ ਤੋਂ ਅਸੀਂ ਉਹਨਾਂ ਤੋਂ ਹੀ ਕੋਰੀਅਰ ਕਰਵਾ ਰਹੇ ਹਾਂ, ਤੇ ਕੋਈ ਇੱਦਾਂ ਨਹੀਂ ਹੁੰਦਾ ਗਾ ਵੀ ਸਾਡਾ ਕੋਰੀਅਰ ਜਾਂ ਲੇਟ ਹੋਊਗਾ ਜਾਂ ਇੱਧਰ ਉੱਧਰ ਨਾ ਹੋ ਜੇ। ਤੇ ਹਾਂਜੀ, ਇਹ ਵਾਲਾ ਪੀਸ ਹੈਗਾ ਜਿਹੜਾ ਇਸ ਦੀ ਪੈਕਿੰਗ ਡਨ ਹੋ ਗਈ ਆ, ਤੇ ਜਿਹੜੇ ਹੋਰ ਕੋਰੀਅਰ ਹੈਗੇ ਆਪਾਂ ਜਿਹੜੇ ਕੱਢਣ ਜਾ ਰਹੇ ਹਾਂ ਅੱਜ, ਅੱਜ ਘੱਟ ਤੋਂ ਘੱਟ ਵੀ ਪੰਦਰਾਂ ਤੋਂ ਅਠਾਰਾਂ ਪੀਸ ਹੈਗੇ ਜਿਹੜੇ ਕੋਰੀਅਰ ਲਗਾਉਣਾ ਹੈਗਾ। ਤੇ ਹੁਣ ਆਪਾਂ ਸਾਰਿਆਂ ਦੀ ਲਗਾਤਾਰ ਪੈਕਿੰਗ ਕਰਦੇ ਹਾਂ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। Thank you, video ਦੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।